ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤੁਹਾਡੇ ਲਈ ਲੈ ਕੇ ਆਏ ਆਪਾਂ Rivaa brand ਦੀ ਕਾਟਨ। Rivaa brand ਦੇ ਸੂਟ ਆਪਾਂ ਪਹਿਲਾਂ ਵੀ ਦਿੱਤੇ ਸੀਗੇ ਤੁਹਾਨੂੰ ਭੈਣਾਂ ਨੂੰ, ਕਾਫੀ ਵਾਰ ਆਪਾਂ ਇਹ ਰਿਪੀਟ ਕੀਤੇ ਨੇਗੇ, ਬਟ ਹੁਣ ਆਪਾਂ ਨਵਾਂ ਸਟਾਕ ਲੈ ਕੇ ਆਏ ਆ ਇਹਦੇ ਵਿੱਚ ਤੇ ਡਿਸਕਾਊਂਟ ਦੇ ਉੱਤੇ ਲੈ ਕੇ ਆਏ ਆ। ਪਹਿਲਾਂ ਆਪਾਂ ਇਹ 1000, 1100, 1200 ਤੱਕ ਦੇ ਵੀ ਸੂਟ ਇਹ ਰਹੇ ਨੇਗੇ। Rivaa brand proper ਕੰਨੀ ਦੇ ਉੱਤੇ ਲਿਖਿਆ ਹੋਇਆ ਹੋਊਗਾ, Cotton lawn, Rivaa cotton, Italian lawn, Rivaa cotton। ਬਹੁਤ ਵਧੀਆ ਸਟੱਫ ਹੈਗਾ Rivaa brand ਦਾ। ਜੋ ਭੈਣਾਂ ਲੈਂਦੀਆਂ ਨੇ ਉਹਨਾਂ ਨੂੰ ਪਤਾ ਹੀ ਹੈ ਜੀ, ਦੱਸਣ ਦੀ ਨੀਡ ਹੀ ਨਹੀਂ ਹੈਗੀ। ਤੇ ਆਲ ਓਵਰ ਸੂਟ ਰਹਿਣਗੇ ਜੀ, ਮੈਚਿੰਗ ਆਲ ਓਵਰ ਕਾਫੀ ਤਰ੍ਹਾਂ ਦੇ ਜੋ ਆਪਣੇ ਕੋਲੇ ਸਟੱਫ ਹੈਗਾ। ਇਹਦੇ ਵਿੱਚ ਸੈਕਿੰਡ ਕਲਰ, ਇਹਦਾ ਹੀ ਸੈਕਿੰਡ ਕਲਰ ਇਹ ਆ ਗਿਆ। ਐਂਡ ਉਸ ਤੋਂ ਬਾਅਦ ਇਹਦੇ ਵਿੱਚ ਇੱਕ ਕਲਰ ਆ ਗਿਆ ਜੀ ਆਪਣੇ ਕੋਲ, ਇਹ ਮੈਚਿੰਗ ਦੇ ਵਿੱਚ ਆ ਗਿਆ ਜੀ। ਇਹਦੇ ਵਿੱਚ ਇਹ ਕਲਰ ਆ ਗਿਆ ਜੀ। ਇਹਦੇ ਵਿੱਚ ਕਲਰ ਮੈਂ ਹੋਰ ਵੀ ਦਿਖਾ ਦਿੰਨੀ ਆ। ਐਂਡ ਇਹਦਾ ਜਿਹੜਾ ਥਰਡ ਕਲਰ ਆਊਗਾ, ਉਹ ਇਹ ਵਾਲਾ ਆਊਗਾ ਜੀ। ਕਲਰ ਇੱਕ ਤੋਂ ਇੱਕ ਨੇਗੇ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਸਕਦੇ ਹੋ। ਆਪਣਾ ਨੰਬਰ ਹੈ 9253115036 ਦੇ ਉੱਤੇ ਤੇ ਡਿਸਕਾਊਂਟ ਪ੍ਰਾਈਸ ਦੇ ਉੱਤੇ ਮਿਲਣਗੇ ਜੀ ਇਹ ਤੁਹਾਨੂੰ। ਦੇਖੋ ਜੀ, Italian lawn cotton, Rivaa brand ਰਹੂਗਾ ਜੀ। ਪੂਰੇ ਪ੍ਰੋਪਰ ਕੰਨੀ ਦੇ ਉੱਤੇ Rivaa brand ਦਾ ਟੈਗ ਲੱਗਿਆ ਹੋਊਗਾ ਜੀ, ਸਟੈਂਪ ਵਿਦ ਸਟੈਂਪ ਹੋਣਗੇ। ਦੇਖੋ ਜੀ, ਇਸ ਡਿਜ਼ਾਈਨ ਦੇ ਵਿੱਚ ਆਪਾਂ ਨੂੰ ਚਾਰ ਕਲਰ ਮਿਲ ਚੁੱਕੇ ਨੇਗੇ। ਫਸਟ ਕਲਰ ਲਵੈਂਡਰ ਹੈਗਾ, ਇੰਡੀਗੋ ਬਲੂ ਹੈ, ਗ੍ਰੀਨ ਸ਼ੇਡ ਹੈ, ਰਾਮਾ ਗ੍ਰੀਨ ਸ਼ੇਡ ਹੈ, ਬਹੁਤ ਪਿਆਰਾ ਜਿਹਾ ਸਟੱਫ, ਬਹੁਤ ਜ਼ਿਆਦਾ ਵਧੀਆ ਜੀ। ਬਿਲਕੁਲ ਲਾਈਨਿੰਗ ਦੀ ਰਿਕੁਆਇਰਮੈਂਟ ਹੈ ਨਹੀਂਗੀ ਤੇ ਵਿਦਆਊਟ ਲਾਈਨਿੰਗ ਵਾਲਾ ਸਟੱਫ ਬਹੁਤ ਅੱਛਾ ਹੈ ਜੀ। Rivaa brand ਦਾ ਸਟੱਫ ਬਹੁਤ ਅੱਛਾ ਹੈਗਾ। ਤੇ ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਆ ਗਏ ਜੀ, ਇਹਦੇ ਦੋ ਕਲਰ ਹੈਗੇ ਆ। ਤੇ ਉਸ ਤੋਂ ਬਾਅਦ ਨੈਕਸਟ ਜਿਹੜਾ ਇਹਦਾ ਡਿਜ਼ਾਈਨ ਆਊਗਾ ਜੀ Rivaa brand ਦਾ, ਉਹ ਇਹ ਵਾਲਾ ਆਊਗਾ ਜੀ, ਅੰਬੀ ਵਾਲਾ। ਤੇ ਲਓ ਜੀ, ਇਹਦੇ ਵਿੱਚ ਵੀ ਕਲਰ ਕਈ ਆਏ ਸੀ, ਬਟ ਇਹ ਪਹਿਲਾਂ ਹੀ ਸੋਲਡ ਹੋ ਚੁੱਕੇ ਸੀਗੇ। ਕੁਛ ਹਜੇ ਵੀ ਕਾਫੀ ਹੱਦ ਤੱਕ ਆਪਣੇ ਕੋਲੇ ਹੈਗੇ ਨੇ। ਇਹਨਾਂ ਦੇ ਵਿੱਚ ਕਾਫੀ ਕਲਰ ਲੈ ਕੇ ਆਏ ਸੀਗੇ। ਇਹ ਪਰਪਲ ਹੈ, ਇਹ ਪੀਚ ਪਿੰਕ ਜਿਹਾ ਹੈਗਾ। ਉਸ ਤੋਂ ਬਾਅਦ ਆ ਗਿਆ ਜੀ ਲਵੈਂਡਰ ਬਲੂ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਇਸ ਡਿਜ਼ਾਈਨ ਦੇ ਵਿੱਚ। ਤੇ ਲਾਸਟ ਵਨ ਇਹ ਵਾਲਾ ਹੈਗਾ ਜੀ, ਇਹਦੇ ਵਿੱਚ ਇਹ ਕਲਰ ਵੀ ਹੈਗਾ। ਤੇ ਸੱਤ ਸੂਟ, ਸੱਤ ਅੱਠ ਕਲਰ ਆਏ ਸੀ ਜੀ ਇਹਦੇ ਵਿੱਚ, ਕੁਛ ਐਦਾਂ ਹੀ ਆਪਣੇ ਸੋਲਡ ਆਊਟ ਹੋ ਚੁੱਕੇ ਨੇ। ਵਿਜ਼ਿਟ ਕਰਨ ਵਾਲੇ ਕਸਟਮਰ ਲੈ ਗਏ। ਸਟੱਫ ਬਹੁਤ ਜ਼ਿਆਦਾ ਵਧੀਆ ਜੀ, Rivaa brand ਦਾ ਸਟੱਫ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਹੈ ਜੀ। ਤੁਸੀਂ, ਮੈਂ ਫੀਲ ਕਰਵਾ ਸਕਾਂ, I hope ਤੁਹਾਨੂੰ। ਬਹੁਤ ਜ਼ਿਆਦਾ ਵਧੀਆ ਸਟੱਫ ਹੈ। ਇਹਦੇ ਕਲਰ ਮੈਂ ਦੁਬਾਰਾ ਰਿਪੀਟ ਕਰ ਰਹੀ ਹਾਂ। ਲਓ ਜੀ, ਆਲ ਓਵਰ ਸੂਟ ਰਹਿਣਗੇ। ਇਹਦਾ ਸੈਕਿੰਡ ਕਲਰ ਇਹ ਹੈ, ਥਰਡ ਕਲਰ ਇਹ ਹੈ and fourth colour and last one ਇਹ ਵਾਲਾ ਕਲਰ ਆ ਗਿਆ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਆਪਣਾ ਨੈਕਸਟ ਡਿਜ਼ਾਈਨ। ਨੈਕਸਟ ਡਿਜ਼ਾਈਨ ਇਹ ਵਾਲਾ ਆ ਗਿਆ, ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਕਲਮਕਾਰੀ ਦਾ ਡਿਜ਼ਾਈਨ ਹੈਗਾ, ਬਹੁਤ ਜ਼ਿਆਦਾ ਸੋਹਣਾ ਇਹਦਾ ਡਿਜ਼ਾਈਨ ਹੈ। ਫਸਟ ਕਲਰ ਇਹ ਵਾਲਾ ਆਊਗਾ ਜੀ, ਲੈਮਨ ਜਿਹਾ ਯੈਲੋ ਹੈਗਾ ਜੀ। ਇਹਦੇ ਵਿੱਚ ਥੋੜਾ ਜ਼ਿਆਦਾ ਸਹੀ ਆ ਰਿਹਾ ਖੈਰ ਸ਼ੇਡ, ਜ਼ਿਆਦਾ ਇਹਨੂੰ ਡਾਰਕ ਲਾਈਟ ਕੁਛ ਨਹੀਂ ਕਹਿ ਸਕਦੇ, ਮੀਡੀਅਮ ਜਿਹਾ ਕਲਰ ਹੈਗਾ, ਮਿੱਠਾ ਮਿੱਠਾ ਠੰਡਾ ਠੰਡਾ ਜਿਹਾ ਕਲਰ ਹੈਗਾ ਜੀ। ਤੇ ਇਹ ਲਾਈਟ ਕਲਰ ਦੇ ਵਿੱਚ ਆ ਗਿਆ ਜੀ ਇਹਦਾ। ਤੇ ਉਸ ਤੋਂ ਬਾਅਦ ਇਹ ਜਿਹੜੇ ਖਾਦੀ ਦੇ ਵਿੱਚ ਆਪਣੇ ਕੋਲੇ ਆਏ ਸੀ ਲੀਲਨ ਦੇ ਵਿੱਚ, ਉਹ ਇਹਦੇ ਵਿੱਚ ਵੀ ਆ ਗਏ ਨੇ। ਉਹ ਵੀ Rivaa brand ਦੇ ਸੀ, ਬਟ ਇਹ ਕਾਟਨ ਦੇ ਸੂਟ ਹੈਗੇ ਨੇ ਜੀ। ਉਸ ਤੋਂ ਬਾਅਦ ਆ ਗਿਆ ਜੀ ਲਾਨ ਕਾਟਨ ਦੇ ਸੂਟ ਨੇ ਇਹ। ਉਸ ਤੋਂ ਬਾਅਦ ਆ ਗਿਆ ਜੀ ਇਹਦਾ ਇਹ ਸ਼ੇਡ, ਇਹਦੇ ਵਿੱਚ ਇਹ ਸ਼ੇਡ ਆਏ ਨੇ ਜੀ, First, second, third and fourth. ਇਸ ਡਿਜ਼ਾਈਨ ਦੇ ਚਾਰ ਕਲਰ ਨੇ। ਐਂਡ ਨੈਕਸਟ ਡਿਜ਼ਾਈਨ ਆ ਗਿਆ ਜੀ ਇਹ ਵਾਲਾ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ ਜੀ ਇਹ ਵੀ ਮੰਮੀ ਆਂਟੀਆਂ ਦੇ ਲਈ। ਇਹ ਗਰਲਿਸ਼ 'ਚ ਵੀ ਬਹੁਤ ਵਧੀਆ ਚੀਜ਼ ਬਣ ਸਕਦੀ ਹੈ ਇਹਦੀ। ਲਓ ਜੀ, ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਅਵੇਲੇਬਲ ਨੇਗੇ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ। ਇਹ ਆਪਾਂ Rivaa brand ਦਾ ਪਹਿਲਾਂ ਇਹ ਆਪਾਂ 1200 ਰੁਪਏ ਦੇ ਵਿੱਚ ਸੇਲ ਕੀਤਾ ਸੀ, ਸੇਮ ਡਿਜ਼ਾਈਨ। ਤੇ ਲਓ ਜੀ, ਸ਼ਾਇਦ ਹਜੇ ਵੀ ਹੁਣੀ ਭੈਣ ਦਾ ਗਿਆ ਹੋਊਗਾ, ਉਹ ਵੀ ਕਹਿਣਗੇ ਜੀ ਪਹਿਲਾਂ ਆਪਾਂ 1200 ਦਾ ਲੈ ਚੁੱਕੇ ਆਂਗੇ ਇਹ ਸੂਟ। ਹਜੇ 2 ਦਿਨ ਪਹਿਲਾਂ ਹੀ ਆਪਾਂ ਉਹਨਾਂ ਦਾ ਜਿਹੜਾ ਆਰਡਰ ਲਗਾਇਆ ਸੀਗਾ, ਬਟ ਹੁਣ ਇਹ ਆਪਾਂ ਨੂੰ ਡਿਸਕਾਊਂਟ ਪ੍ਰਾਈਸ ਦੇ ਉੱਤੇ ਆ ਚੁੱਕੇ ਨੇਗੇ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਸੋਹਣਾ ਸਟੱਫ ਹੈਗਾ। ਤੇ ਹੁਣ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਸਿਰਫ 800 ਰੁਪਏ। 800 ਰੁਪਏ ਦੇ ਵਿੱਚ ਇਹ ਸੂਟ, 400 ਰੁਪਏ ਦਾ ਡਿਸਕਾਊਂਟ ਹੈ ਅੱਜ ਵਾਲੇ ਸੂਟਾਂ ਤੇ। 400 ਰੁਪਏ ਦਾ ਇੱਕ ਸੂਟ ਪਿੱਛੇ 400 ਰੁਪਏ ਦਾ ਡਿਸਕਾਊਂਟ ਮਿਲ ਰਿਹਾ ਜੀ ਤੁਹਾਨੂੰ। ਲਓ ਜੀ, ਐਂਡ ਲਾਸਟ ਵਨ ਇਹ ਵਾਲਾ ਹੋ ਗਿਆ। ਤੇ ਬਹੁਤ ਸੋਹਣੇ ਕਲਰ ਪ੍ਰਿੰਟ ਨੇ ਜੀ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਸ਼ਿਪਿੰਗ ਆਪਣੀ ਐਕਸਟਰਾ ਰਹਿੰਦੀ ਹੈ ਜੀ। 800 ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਕੋਲੋਂ ਪ੍ਰੋਵਾਈਡ ਕਰ ਸਕਦੇ ਹੋ। ਜੇ ਤੁਸੀਂ ਸਟਿਚ, ਵਿਦਆਊਟ ਸਟਿਚਿੰਗ ਜਿੱਦਾਂ ਵੀ ਲੈਣਾ ਚਾਹੁੰਦੇ ਹੋ, ਤੁਸੀਂ ਲੈ ਸਕਦੇ ਹੋਗੇ। ਲਓ ਜੀ, 800 ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ। ਸਿਰਫ 800 ਰੁਪਏ ਦਾ ਇਹ ਸੂਟ Rivaa brand ਦਾ ਤੁਹਾਨੂੰ 5 ਮੀਟਰ ਦਾ ਸਾਡੇ ਕੋਲੋਂ ਮਿਲ ਜਾਣਾ ਹੈ ਜੀ। 9253115036, ਜਿਹਦੇ ਉੱਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਨਾ ਹੈ ਜੀ। Thank you.